ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਦਿਖਾਉਣੇ ਆ ਤੁਹਾਨੂੰ ਪੰਜ ਚਾਰ ਮਿੱਤਰੋ। ਤੋਕੜਾਂ ਮਈਆਂ, ਇੱਕ ਨੀਲੀ ਰਾਵੀ ਦੀ ਤੋਕੜ ਮੈਂ ਦਿਖਾਉਣੀ ਆ, ਮਗਰ ਵੀ ਨੀਲੀ ਰਾਵੀ ਦੀ ਕੱਟੀ ਆ ਤੇ ਭਾਅ ਵੀ ਬਿਲਕੁਲ ਲੋਟ ਆ। ਸਾਰੀ ਗੱਲਬਾਤ ਕਰਦੇ ਆਪਾਂ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਘਰ ਪਰਿਵਾਰ?
ਹਾਂਜੀ ਵੀਰੇ ਵਧੀਆ ਵੀਰੇ।
ਚਲੋ ਸ਼ੁਕਰ ਆ। ਅੱਛਾ ਵੀਰੇ, ਹਨੇਰਾ ਥੋੜਾ ਜਿਹਾ, ਵੀਡੀਓ ਖਿੱਚ ਕੇ ਬਣਾ ਲਈਏ ਆਪਾਂ। ਬੱਲੀ ਮੈਂ ਦੀ ਕੀ ਡਿਟੇਲ ਆ ਬਾਈ?
ਬੱਲੀ ਮੈਂ ਵੀਰੇ ਕੱਲ੍ਹ ਹੀ ਲਈ ਆ ਮੰਡੀ ਤੋਂ ਆਪਾਂ, ਠੀਕ ਆ।
ਠੀਕ ਆ,
ਤੇ ਜਾਣੀ ਕਿ ਸੁਬਾਹ ਆਪਣੇ ਕੋਲ ਇਹਨੇ ਢਾਈ ਕਿਲੋ ਦੁੱਧ ਕੱਢਿਆ।
ਸਵੇਰ ਢਾਈ ਕੁ ਕਿਲੋ
ਹਾਂ, ਕੱਲ੍ਹ ਇਹਨੇ ਛੇ ਸਾਢੇ ਛੇ ਸੱਤ ਕਿਲੋ ਦੁੱਧ ਕੱਢਤਾ ਸੀ ਆ ਕੇ ਲੈ ਕੇ ਆਏ ਆ।
ਸ਼ਾਮ ਮਤਲਬ ਜਦੋਂ ਲੈ ਕੇ ਆਏ ਸੀ।
ਹਾਂ ਵੀਰੇ, ਉਹ ਤਾਂ ਅੱਠ ਕਿਲੋ ਦੱਸ ਦੇ ਵੀਰੇ, ਯਾਨੀ ਕਿ ਆਪਾਂ ਛੇ ਕਿਲੋ ਦੁੱਧ ਮੰਨ ਕੇ ਦੇਣੀ ਆ ਵੀਰੇ ਕਿਸੇ ਨੂੰ ਵੀ।
ਠੀਕ ਆ ਵੀਰੇ, ਉਹਨਾਂ ਨੇ ਕਿੰਨਾ ਦੱਸਿਆ ਸੀ ਦੁੱਧ ਵੈ? ਠੀਕ ਆ ਵੀਰੇ, ਮੈਂ ਠੀਕ ਆ ਠੀਕ ਆ ਵੀਰੇ, ਇਹਨਾਂ ਦਾ ਦੇ ਦੂ ਪੰਜ ਛੇ ਕਿਲੋ ਦਾ ਯਾਰ।
ਹਾਂਜੀ ਵੀਰੇ, ਕੱਟੀ ਆ ਵੀਰੇ, ਕੱਟੀ ਆ।
ਅੱਛਾ, ਬੱਚਾ ਮਗਰ ਕੱਟੀ ਆ ਵੀਰੇ ਇਹਦੇ? ਕੱਟੀ ਵੀ ਬਹੁਤ ਸੋਹਣੀ ਆ ਹਨਾ।
ਹਾਂਜੀ ਵੀਰੇ।
ਹੂੰ, ਗੱਬਣ ਗੁੱਬਣ ਕੋਈ ਦੱਸਿਆ ਵੀਰੇ ਕਿ ਨਹੀਂ?
ਨਹੀਂ ਵੀਰੇ, ਆਪਾਂ ਪੁੱਛਿਆ ਨਹੀਂ ਯਾਰ।
ਠੀਕ ਆ ਵੀਰੇ, ਠੀਕ ਆ। ਲੈ ਮਿੱਤਰੋ, ਕੱਲ ਸਾਢੇ ਕੁ ਛੇ ਕਿਲੋ, ਕਿਉਂਕਿ ਮੰਡੀੋਂ ਬਾਜ਼ਾਰ ਚੋਂ ਆਈ ਆ ਮੈਂ, ਐ ਵੀ ਹੁੰਦਾ ਵੀ ਮੰਨ ਲਓ ਬਾਜ਼ਾਰ ਚ ਆ ਕੇ ਮੰਨ ਲਓ ਪਸ਼ੂ ਆ ਜਿਹੜਾ ਇੱਕ ਵਾਰੀ ਉਹ ਖੜ 'ਚ ਆ ਜਾਂਦਾ ਮਿੱਤਰੋ। ਹੁਣ ਇਹਨੇ ਆਪਦਾ ਦੁੱਧ ਆ ਜਿਹੜਾ ਉਹ ਦੋਹਾਂ ਚਾਰਾਂ ਦਿਨਾਂ 'ਚ ਪੂਰਾ ਸੈੱਟ ਕਰ ਲੈਣਾ ਆ। ਮਗਰ ਇਹਦੇ ਆ ਗਈ ਮਿੱਤਰੋ ਕੱਟੀ, ਕੱਟੀ ਵੀ ਬਹੁਤ ਸੋਹਣੀ ਨੀਲੀ ਰਾਵੀ ਦੀ, ਵੇਖ ਸਕਦੇ ਹੋ ਤੁਸੀਂ ਮੂੰਹ ਮਾ ਚਾਰੇ ਪੈਰਾਂ ਦੇ ਨਿਸ਼ਾਨ। ਤੇ ਚਵਾਈ ਚਵਾਈ ਨੂੰ ਠੰਡੀ ਆ ਵੀਰੇ, ਬੱਚੇ ਦੀ ਮਿਲਦੀ ਆ ਹੈ।
ਹਾਂ ਵੀਰੇ, ਚਵਾਈ ਨੂੰ ਠੰਡੀ ਆ ਪੂਰੀ, ਬੱਚੇ ਤੇ ਮਿਲਦੀ ਆ ਵੀਰੇ।
ਠੀਕ ਆ ਵੀਰੇ। ਅੱਛਾ, ਕੀ ਰੇਟ ਆ ਬਾਈ ਦੇਣ ਲੈਣ ਵਾਲਾ?
ਰੇਟ ਦਾ ਵੀਰੇ ਪਚਵੰਜਾ ਹਜ਼ਾਰ, ਆਪਾਂ ਚੁਰੰਜਾ ਦੀ ਮੈਂ ਦੇ ਦਿਆਂਗੇ, ਕਰ ਦਿਆਂਗੇ ਵੀਰੇ।
ਹੋਰ ਮਾਨ ਕੋਈ? ਠੀਕ ਆ ਬਾਈ ਜੀ। ਅੱਛਾ ਵੀਰੇ, ਆ ਦੋ ਨੰਬਰ ਤੇ ਮੈਂ ਜਿਹੜੀ ਬਾਈ।
ਇਹ ਵੀਰੇ ਪੌਣੇ ਦੋ ਮਹੀਨੇ ਦੀ ਗੱਭਣ ਦੱਸਿਆ ਆਪਾਂ ਨੂੰ, ਕੋਈ ਵੀ ਚੈੱਕ ਕਰਾ ਲਵੇ, ਪਰ ਤਿਲ ਆ ਮੈਂ ਇਹ।
ਠੀਕ ਆ ਠੀਕ ਆ। ਦੁੱਧ ਵੀਰੇ
ਦੁੱਧ ਛੇ ਕਿਲੋ ਆ, ਮਗਰ ਕੱਟੀ ਆ ਵੀਰੇ, ਆਹ ਦੇ ਖੜੀ ਵੀਰੇ।
ਕਿਹੜੀ ਕੱਟੀ ਜਾਂਦੀ ਵੀਰੇ? ਅੱਛਾ, ਆ ਜਿਹੜੀ ਨਾਲ।
ਹਾਂਜੀ, ਇਹ ਆਪਾਂ ਦੇ ਦਿਆਂਗੇ ਵੀਰੇ ਪੰਤਾਲੀ ਹਜ਼ਾਰ ਦੀ ਮੈਂ।
ਅੱਛਾ, ਇਹਦਾ ਰੇਟ ਬਾਈ? ਪੰਤਾਲੀ ਹਜ਼ਾਰ ਦੀ।
ਹਾਂ
ਲੈ ਮਿੱਤਰੋ, ਤਿੰਨ ਵਏ ਆ, ਛੇ ਕਿਲੋ ਦੁੱਧ ਆ, ਮਗਰ ਕੱਟੀ ਆ ਤੇ ਪੰਤਾਲੀ ਹਜ਼ਾਰ ਰੁਪਏ ਰੇਟ। ਦੇਣ ਲੈਣ ਵਾਲਾ ਜਮਾ ਜੱਸ ਨੂੰ ਵਾਲਾ।
ਵੀਰੇ, ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ, ਪਹਿਲਾਂ ਹੀ ਇਹਦਾ ਤਾਂ ਉਹੋ ਜਿਹਾ ਰੱਖਿਆ।
ਠੀਕ ਆ ਵੀਰੇ, ਠੀਕ ਆ। ਲੈ ਵੀ ਮਿੱਤਰੋ, ਇਹਦਾ ਖਿੱਚ ਕੇ ਰੱਖਿਆ ਬਾਈ ਇਹਦਾ ਰੇਟ ਪਹਿਲਾਂ ਹੀ ਆਪਾਂ ਆ ਵੀ ਵੇਖ ਲਓ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਸੂਆ ਕਿੰਨਵਾਂ ਹੋਊਗੀ ਵੀਰੇ?
ਤੀਜਾ ਚੌਥਾ ਹੋਊਗੀ ਵੀਰੇ, ਪੂਰੀ ਵਧੀਆ ਮੈਂ ਆ ਯਾਰ।
ਤੀਜਾ ਚੌਥਾ ਸੂਆ। ਠੀਕ ਆ, ਹਾਂ। ਇਹਦਾ ਰੇਟ ਪੰਤਾਲੀ ਹਜ਼ਾਰ, ਮਗਰ ਆ ਗਈ ਇਹਦੇ ਕੱਟੀ। ਬਣੀ ਬੁਣੀ ਕੋਈ ਦੱਸਿਆ ਵੀਰੇ ਕਿ ਨਹੀਂ?
ਪੌਣੇ ਦੋ ਮਹੀਨਿਆਂ ਦੀ ਗੱਭਣ ਵੀ ਸ਼ਾਇਦ ਜ਼ਰੂਰ ਹੋਊਗੀ ਵੀਰੇ ਮੈਂ।
ਠੀਕ ਆ, ਪੌਣੇ ਦੋਵਾਂ ਮਹੀਨਿਆਂ ਦੀ ਹੈ।
ਹਾਂ ਵੀਰੇ।
ਠੀਕ ਆ ਵੀਰੇ। ਲੈ ਮਿੱਤਰੋ, ਪੌਣੇ ਦੋ ਮਹੀਨਿਆਂ ਦੀ ਬਾਈ ਉਹਨਾਂ ਦਾ ਚੈੱਕ ਤਾਂ ਨਹੀਂ ਕੀਤੀ ਅਜੇ ਹਨਾ?
ਨਹੀਂ ਵੀਰੇ, ਕੀਤੀ ਨਹੀਂ ਗੀ ਚੈੱਕ।
ਠੀਕ ਆ ਵੀਰੇ, ਓਕੇ ਭਰਾ ਜੀ। ਅੱਛਾ ਵੀਰੇ, ਆ ਜਿਹੜੀ ਤਿੰਨ ਨੰਬਰ ਤੇ ਮੈਂ ਆ ਬਾਈ।
ਇਹਦੇ ਥੱਲੇ ਵੀਰੇ ਪੰਜ ਕਿਲੋ ਦੁੱਧ ਖੁੱਲਾ, ਇਹ ਪਹਾੜੇ ਤੇ ਮਿਲਦੀ ਆ।
ਠੀਕ ਆ, ਪਹਾੜੇ ਤੇ ਗੱਬਣ ਕੋਈ ਵੀਰੇ?
ਹਾਂ ਵੀਰੇ, ਗੱਭਣ ਮਹੀਨੇ ਕੁ ਦੀ ਦੱਸਿਆ ਵੀਰੇ ਆਪਾਂ ਨੂੰ।
ਮਹੀਨੇ ਕੁ ਦੀ ਹੈ।
ਹਾਂ ਵੀਰੇ,
ਠੀਕ ਆ ਵੀਰੇ, ਗੱਡੀ ਬਾਹਰ ਨੂੰ ਲਈ ਵੀਰੇ।
ਲੈ ਮਿੱਤਰੋ, ਮਹੀਨੇ ਦੀ ਗੱਭਣ ਦੱਸਿਆ ਬਾਈ ਆਂਦਾ।
ਚਵਾਈ ਬਹੁਤ ਚੰਗੀ ਹੈ ਇਹਦੀ ਵੀ।
ਹੂੰ, ਚੰਗੀ ਝੋਟੀ ਜਿਹੜੀ ਮਿੱਤਰੋ ਵੀ ਮੈਂ ਤੀਜਾ ਚੌਥਾ ਸੂਆ ਹੋਊਗੀ ਹਨਾ ਬਾਈ?
ਹਾਂ ਵੀਰੇ, ਇਹ ਵੀ ਖੁਸ਼ ਹੋ ਕੇ ਵੀਰੇ, ਖੁਸ਼ ਹੋ ਕੇ।
ਪਹਾੜੇ ਤੇ ਵਧੀਆ ਖੁਸ਼ ਹੋ ਕੇ ਮਿਲਦੀ ਵੀਰੇ। ਠੀਕ ਆ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਮੁੱਲ ਤਾਂ ਸੈਂਤੀ ਹੈ, ਛੱਤੀ ਦੀ ਮੈਂ ਦੇ ਦਿਆਂਗੇ।
ਛੱਤੀ ਹਜ਼ਾਰ ਦੀ।
ਹਾਂ ਵੀਰੇ।
ਠੀਕ ਆ ਬਾਈ, ਲੈ ਫੜ ਲਓ ਫੜ ਲਓ ਵਾਲੇ ਭਾਅ ਆ। ਇੱਕ ਵਾਰੀ ਇਹ ਭਾਅ ਵਾਲੀ ਪਹਿਲਾਂ ਹੀ ਪਾਈ ਵੀਡੀਓ ਹਨਾ ਹੈਗਾ। ਹਾਂ, ਬੜਾ ਫੋਨ ਵੀਡੀਓ ਚੱਲੀ ਉਹ।
ਹਾਂ ਬਈ।
ਅੱਛਾ, ਇਹਦਾ ਰੇਟ ਛੱਤੀ ਹਜ਼ਾਰ ਆ ਹੈ।
ਹਾਂਜੀ ਵੀਰੇ।
ਅੱਛਾ, ਜਿਹੜੀ ਕੱਟੀ ਖੜੀ ਝੋਟੀ ਬਾਈ,
ਇਹ ਵੀਰੇ ਦੋ ਦੇ ਦੰਦ ਚੱਕਦੀ ਆ।
ਦੋ ਦੇ ਦੰਦ ਚੱਕਦੀ ਆ ਹਜੇ ਹੈ।
ਹਾਂ, ਬਹੁਤ ਚੰਗੀ ਆ ਬਾਈ।
ਸਿੰਗੀ ਸੁੰਗੀ ਬਹੁਤ ਚੰਗੀ ਆ। ਲੈ ਵੀ ਪੁੱਤ, ਨੇੜੇ ਜਾ ਕੇ ਵਿਖਾਈ ਮਾੜੀ ਸਿੰਗੀ ਇਹਦੀ, ਬਾਹਰ ਹੀ ਲਿਆ ਮਾਲ ਫਿਰ ਹੁਣ ਇਕੱਠਾ ਕੀਤਾ ਹਨਾ।
ਹਾਂਜੀ ਬਾਈ,
ਹੂੰ, ਹਾਂ, ਇਹਦਾ ਥੋੜਾ ਜੀਜੂ ਵੀ ਨਹੀਂ ਲਾਇਆ ਤੇਰੀਆਂ ਮੱਝਾਂ।
ਕੱਲ ਹੀ ਆਏ ਆ ਵੀਰੇ, ਆਹ ਪਰਸੋਂ ਆਏ।
ਹੂੰ, ਠੀਕ ਆ। ਅੱਛਾ ਵੀਰੇ, ਬਣੀ ਬੁਣੀ ਕੋਈ ਕੱਟੀ ਦੱਸਿਆ ਕਿ ਨਹੀਂ?
ਨਹੀਂ ਵੀਰੇ, ਅੱਜ ਹੀਟ ਚ ਸੀਗੀ ਕੱਟੀ, ਆਪਾਂ ਟੀਕਾ ਭਰਾਇਆ ਨਹੀਂ।
ਠੀਕ ਆ, ਠੀਕ ਆ ਭਰਾ ਦੀ ਫਿਰ ਸਿੰਗ ਬਹੁਤ ਚੰਗਾ ਯਾਰ ਹਨਾ। ਹੂੰ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਲੋਕ ਤਾਂ ਪੰਤਾਲੀ ਪੰਤਾਲੀ ਮੰਗੀ ਜਾਂਦੇ, ਆਪਾਂ ਉਨਤਾਲੀ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਹੂੰ, ਕਿੰਨੇ ਦੀ?
ਉਨਤਾਲੀ ਹਜ਼ਾਰ ਦੀ।
ਉਨਤਾਲੀ ਹਜ਼ਾਰ ਦੀ, ਹਜ਼ਾਰ ਘੱਟ ਚਾਲੀ ਤੋਂ।
ਹਾਂ ਬਾਈ। ਹਾਂ ਵੀਰੇ।
ਠੀਕ ਹੈ ਬਾਈ। ਲੈ ਜੀ ਮਿੱਤਰੋ, ਦੋ ਦੇ ਦੰਦ ਚੱਕਦੀ, ਨਿੱਕਾ ਜਿਹਾ ਸਿੰਗ ਆ, ਜਿਹਨੇ ਤਿਆਰ ਕਰਨੀ ਹੈ ਨਾ ਮਿੱਤਰੋ, ਜਿਹੜਾ ਛੋਟੇ ਸਿੰਗਾਂ ਦਾ ਸ਼ੌਕੀਨ ਆ ਉਹਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਕੱਟੀ ਨੂੰ ਸਿੰਗ ਬੜਾ ਚੰਗਾ ਲੱਗਾ ਮਿੱਤਰੋ, ਦੇਖ ਸਕਦੇ ਆ। ਅੰਦਰ ਖੜੀ ਆਈ ਆ ਹਨਾ।
ਹਾਂ ਬਾਈ, ਇੱਕ ਥਾਂ ਹੀ ਖੜੀ ਸੀ।
ਹੂੰ, ਤਾਂ ਹੀ ਨਾ ਰੰਗ ਥੋੜਾ ਜਿਹਾ ਕਰੀ ਫਿਰਦੀ ਆ। ਅੱਛਾ ਬਾਈ, ਦੂਜੀ ਕੱਟੀ ਜਿਹੜੀ ਕਿ ਮੈਂ ਹੀ ਆ,
ਨਹੀਂ ਕੱਟੀ ਆ ਬਾਈ ਉਹ, ਇਹ ਵੀ ਦੋ ਦੰਦ ਦੀ ਆ ਕੱਟੀ ਵੀਰੇ।
ਉਹ ਵੀ ਕੱਟੀ, ਇਹ ਕਿੰਨੇ? ਦੋ ਦੰਦ।
ਹਾਂਜੀ।
ਠੀਕ ਆ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਮੁੱਲ ਤਾਂ ਤੀਹ ਹਜ਼ਾਰ, ਅਠਾਈ ਦੀ, ਅਠਾਈ ਦੀ ਦੇ ਦਿਆਂਗੇ, ਅਠਾਈ ਹਜ਼ਾਰ ਦੀ।
ਇੱਥੇ ਖੜੀ ਰਹਿੰਦੇ ਤਾਂ ਹੈ ਅਠਾਈ ਹਜ਼ਾਰ ਦੀ।
ਹਾਂ ਬਾਈ।
ਠੀਕ ਆ। ਲੈ ਵੀ ਮਿੱਤਰੋ, ਝੋਲੀ ਵਿਖਾ ਦੀ ਪੁੱਤੇ ਦੀ ਥੱਲੋਂ ਇੱਕ ਵਾਰੀ ਜਾ ਕੇ ਨੇੜ ਤੋਂ। ਠੀਕ ਆ, ਸਿੰਗ ਵਿਖਾ ਦੀ ਮੜੇ ਲਾਈਟ ਮਾਰ ਕੇ। ਹੂੰ ਹੂੰ
ਹੈਗੀ ਇੱਕ ਛੋਟੀ ਹੈਗੀ ਆ ਵੀਰੇ।
ਹੈ ਸ਼ਾਕ।
ਹਾਂ ਵੀਰੇ।
ਠੀਕ ਆ, ਠੀਕ ਆ। ਅੱਛਾ ਵੀਰੇ, ਆਹ ਕੱਟੀਆਂ ਜਿਹੜੀਆਂ ਦੋ ਜੋੜਾ ਬਾਈ,
ਤੇ ਜੋੜਾ ਮੁੱਲ ਤਾਂ ਚੌਵੀ ਹਜ਼ਾਰ ਆ ਜੋੜੇ ਦਾ, ਤੇ ਆਪਾਂ ਬਾਈ ਦੀਆਂ ਦੇ ਦਿਆਂਗੇ ਦੋਨੇ।
ਠੀਕ ਆ, ਦੇਣੀਆਂ ਕਿੰਨੇ? ਬਾਈ ਹਜ਼ਾਰ ਦੀਆਂ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਹਾਂ ਬਾਈ, ਕਰ ਦਿਆਂਗੇ, ਕਰ ਦਿਆਂਗੇ ਵੀਰੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਠੀਕ ਆ ਵੀਰੇ।
ਇਹ ਵੀ ਕੱਟੀਆਂ ਝੋਲੀ ਦਿਖਾ ਦੇ, ਬਹੁਤ ਚੰਗੀ।
ਲੈ ਵੀ ਮਿੱਤਰੋ, ਝੋਲੀਆਂ ਵਿਖਾ ਦੇ। ਇਹ ਉਮਰ ਕਿੰਨੀ ਕਿੰਨੀ ਦੀਆਂ ਦੋਵੇਂ ਵੀਰੇ?
ਅੱਠ ਅੱਠ ਨੌ ਨੌ ਮਹੀਨੇ ਦੀਆਂ ਹੋਣਗੀਆਂ ਬਾਈ।
ਠੀਕ ਹੈ ਵੀਰੇ, ਅੱਠ ਅੱਠ ਨੌ ਨੌ ਮਹੀਨੇ ਦੀਆਂ, ਚੌਵੀ ਹਜ਼ਾਰ ਦਾ ਜੋੜਾ ਮਿਲ ਜੂਗਾ ਕੱਟੀਆਂ ਦਾ ਮਿੱਤਰੋ। ਇਹ ਜਾਨਵਰ ਸੀ ਬਾਈ ਹੁਣਾਂ ਦੇ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਨੰਬਰ ਸਕਰੀਨ ਦੇ ਉੱਤੇ ਆ। ਭਾਅ ਤੁਹਾਡੇ ਕੰਮ ਦੇ ਆ, ਜਾਨਵਰ ਤੁਹਾਡੇ ਕੰਮ ਦੇ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।